ਹਾਂਜੀ ਜੀ, ਅੱਜ ਅਸੀਂ ਪਹੁੰਚੇ ਹਾਂ Newmarket Mall Auckland, New Zealand ਦੇ। ਇਹ ਸਭ ਤੋਂ ਫੈਂਸੀ, ਐਕਸਪੈਂਸਿਵ ਅਤੇ ਮਾਡਰਨ ਸ਼ਾਪਿੰਗ ਡੈਸਟੀਨੇਸ਼ਨ ਆ, ਕਿਉਂਕਿ ਇੱਥੋਂ ਦੇ ਜਿਹੜੇ ਸਟੋਰਸ ਆ, ਜਿੱਦਾਂ ਵਰਸਾਚੇ, ਗੁੱਚੀ, ਲੂਈ ਵੁਟੋਨ, ਸ਼ਨੈਲ, ਬੈਲੈਂਸੀਆਗਾ ਵਰਗੇ ਹੋ ਗਏ, ਸੈਂਟ ਲੋਰੈਂਟ, ਮਲਬਰੀ, ਮਾਈਕਲ ਕੋਰਸ, ਜੈਗਨਾ, ਬਹੁਤ ਜ਼ਿਆਦਾ ਹਾਈ ਐਂਡ ਨੇ, ਹਾਈ ਕਲਾਸ ਨੇ, ਜਿਹਨੂੰ ਮਤਲਬ ਕਿ ਬਹੁਤ ਵੱਡੇ ਵੱਡੇ ਜਿਹੜੇ ਰਿਚ ਲੋਕ ਉਹੀ ਇੱਥੇ ਜ਼ਿਆਦਾ ਆਉਂਦੇ ਆ, ਉਹੀ ਬਾਏ ਕਰਦੇ ਆ। ਇਹ ਥਾਂ 'ਤੇ ਆਉਣ ਵਾਲੇ ਲੋਕ ਜਿਹੜਾ ਪਤਾ ਲੱਗ ਜਾਂਦਾ ਹੈ ਕਿ ਕਿਹੜੇ ਵਿੰਡੋ ਸ਼ਾਪਿੰਗ ਕਰ ਰਹੇ ਨੇ ਅਤੇ ਕਿਹੜੇ ਅੰਦਰ ਜਾ ਕੇ ਟੈਪ ਕਰਦੇ ਨੇ ਕਾਰਡ। ਅਸਲ 'ਚ ਅਸੀਂ ਸਿਰਫ ਦੁਕਾਨਾਂ ਦੇ ਬਾਹਰ ਤੁਰੇ, ਕਿਉਂਕਿ ਓਨੈਸਟਲੀ ਇਹ ਇਹ ਸਟੋਰ ਜਿਹੜੇ ਹਰੇਕ ਲੋਕਾਂ ਲਈ ਨਹੀਂ ਬਣੇ। ਸਾਡੇ ਵਰਗਿਆਂ ਲਈ ਇੱਕ ਸੌ ਡਾਲਰ ਦੀ ਜਿਹੜੀ ਟੀ-ਸ਼ਰਟ ਹੈ ਨਾ, ਉਹ ਵੀ ਲਗਜ਼ਰੀ ਫੀਲ ਦਿੰਦੀ ਹੈ, ਇੰਡੀਆ ਦੀ ਪੰਜ ਹਜ਼ਾਰ ਬਣ ਜਾਂਦੀ। ਅਤੇ ਇਹ ਉਹੀ ਟੀ-ਸ਼ਰਟ ਕਦੇ ਬੈਲੈਂਸੀਆਗਾ ਜਿਹੜਾ ਪੰਜ ਹਜ਼ਾਰ ਡਾਲਰ ਦੀ ਵੇਚ ਦਿੰਦਾ। ਪੰਜ ਹਜ਼ਾਰ ਦਾ ਬਣਦਾ ਇੰਡੀਆ ਦਾ ਢਾਈ ਲੱਖ, ਅਤੇ ਢਾਈ ਲੱਖ 'ਚ ਨਾ ਲੋਕੀ ਵਿਆਹ ਕਰ ਲੈਂਦੇ ਉੱਥੇ ਕੁੜੀ ਦਾ। ਇੱਕ ਫਨੀ ਜਿਹੀ ਗੱਲ ਦੱਸਦੇ ਤੁਹਾਨੂੰ, ਬੈਲੈਂਸੀਆਗਾ ਨੇ ਨਾ ਇੱਕ ਵਾਰੀ, ਤੁਸੀਂ ਨਿਊਜ਼ ਵੇਖੀ ਹੋਣੀ, ਪੱਚੀ ਸੌ ਡਾਲਰ ਦੀ ਜਿਹੜੀ ਟਰੈਸ਼ ਬੈਗ ਬਣਾਈ ਸੀ, ਜਿਹੜੀ ਮਤਲਬ ਰਬਿਸ਼ ਬੈਗ ਵਰਗੀ ਸੀ, ਬਿਲਕੁਲ ਉਹੀ ਜਿਹੀ ਰਬਿਸ਼ ਬੈਗ ਜਿਹੜੀ ਸਾਡੇ ਘਰਾਂ 'ਚ ਜਿੱਦਾਂ ਮਤਲਬ ਆਪਾਂ ਕੂੜਾ ਕਰਕਟ ਪਾ ਪਾਉਂਦੇ ਉਹਦੇ ਵਿੱਚ, ਪਰ ਉੱਤੇ ਸਿਰਫ ਇੱਕ ਹੀ ਬ੍ਰੈਂਡ ਜਿਹੜਾ ਟੈਗ ਲੱਗਾ ਹੋਇਆ ਸੀ ਅਤੇ ਉਹ ਫੈਸ਼ਨ ਬਣ ਗਈ। ਕਈ ਵਾਰ ਸੋਚ ਆਉਂਦੀ ਹੈ ਕਿ ਸਟਾਈਲ ਸੱਚਮੁੱਚ ਕੱਪੜਿਆਂ 'ਚ ਹੁੰਦੀ ਹੈ ਜਾਂ ਸਾਡੀ ਸਿੰਪਲੀਸਿਟੀ 'ਚ ਹੁੰਦੀ ਹੈ। ਕਈ ਵਾਰ ਸਾਡੀ ਮਾਂ ਨੇ ਕੱਢਿਆ ਹੋਇਆ ਜਿਹੜਾ ਸਵੈਟਰ ਸੀ ਉਨੱਤੀ ਵਾਲਾ, ਪਰ ਉਹ ਫੈਸ਼ਨ ਮੈਗਜ਼ੀਨ 'ਚ ਨਹੀਂ ਆਏ, ਪਰ ਅਸਲ ਗ੍ਰੇਸ ਉਹ ਹੁੰਦੇ ਸੀ। ਅਸਲ 'ਚ ਇਹ ਬ੍ਰਾਂਡਾਂ ਦਾ ਰੋਕਟ ਪ੍ਰਾਈਸ ਹਾਈ ਹੋਣ ਦਾ ਕਾਰਨ ਇਹ ਵੀ ਹੈ ਕਿ ਇਹਨਾਂ ਨੇ ਅਮੀਰਾਂ ਦੇ ਪੈਸੇ ਜਿਹੜੇ ਕਢਾਉਣ ਦਾ ਇੱਕ ਤਰੀਕਾ ਹੁੰਦਾ ਇਹਨਾਂ ਕੋਲ, because I have seen cheap people wearing branded clothes. ਇੱਕ ਕਹਾਵਤ ਤੁਸੀਂ ਸੁਣੀ ਹੋਊਗੀ ਕਿਤੇ ਕਿ "Be rich, don't look rich", ਕਿ ਰਿਚ ਬਣੋ ਨਾ ਕਿ। ਫਿਰ ਅਸੀਂ ਦਾਖਲ ਹੋਏ ਇੱਕ ਡੇਵਿਡ ਜੋਨਸ ਨਾਂ ਦੇ ਸਟੋਰ ਦੇ ਵਿੱਚ। ਇੱਥੇ ਇੱਕ ਹਾਸੇ ਵਾਲੀ ਗੱਲ ਆਈ ਕਿ ਇੱਥੇ ਇੱਕ ਪਰਸ ਵੇਖਿਆ ਜਿਹਦਾ ਪ੍ਰਾਈਸ ਸੀ ਅੱਠ ਸੌ ਸੱਠ ਡਾਲਰ, ਅਤੇ ਮੈਂ ਬੜਾ ਹੈਰਾਨ ਰਹਿ ਗਿਆ ਕਿ ਯਾਰ, ਕੀ ਲੋਕੀ ਇੱਕ ਕੱਪੜੇ ਜਿਹੇ ਦਾ ਬੈਗ ਆ ਅਤੇ ਉਹਨੂੰ ਉਹ 'ਤੇ ਇੰਨੇ ਪੈਸੇ ਲਾ ਰਹੇ ਆ, ਜੇ ਉਹੀ ਪੈਸੇ ਗਰੀਬਾਂ ਦੇ ਲਾਏ ਹੋਣ। ਹੁਣ ਅੱਠ ਸੌ ਸੱਠ ਡਾਲਰ ਦਾ ਪਰਸ ਆ, ਇਹੀ ਤੁਸੀਂ ਮਾਰਕੀਟ 'ਚ ਜੇ ਹੋਰ ਕਲਰ 'ਚ ਮਿਲ ਜਾਵੇ, ਪਰ ਇੱਥੇ ਇਹ ਕਿ ਬ੍ਰੈਂਡ ਨਾਂ ਨੇ ਪ੍ਰਾਈਸ ਲਾਈਨ ਨੂੰ ਜਿਹੜਾ ਨਾ ਏਅਰਪਲੇਨ 'ਤੇ ਚੜ੍ਹਾ ਦਿੱਤਾ। ਹਾਲਾਂਕਿ ਮਾਲ ਖੁਦ ਬਹੁਤ ਕਲੈਸੀ ਹੈ, vast structure, open corridors, very beautiful view, air condition, well maintained। ਇੱਕ ਰੋਇਲ ਫੀਲ ਆਉਂਦੀ ਹੈ ਜਦੋਂ ਆਪਾਂ ਵਾਕ ਕਰਦੇ ਨਾ। ਮੇਬੀ ਮਾਲ ਬਹੁਤ ਸੋਹਣਾ ਹੋਣ ਕਰਕੇ, ਉਹਦਾ ਰੈਂਟ ਜ਼ਿਆਦਾ ਹਾਈ ਕਰਕੇ ਜਿਹੜਾ ਇਹਨਾਂ ਬ੍ਰੈਂਡ ਵਾਲਿਆਂ ਨੇ ਇੰਨਾ ਪ੍ਰਾਈਸ ਸਕਾਈ ਰੋਕਟ ਰੱਖਿਆ ਹੈ।
ਵੈਸੇ ਬ੍ਰਾਂਡਾਂ ਦੀ ਇੱਕ ਹੋਰ ਵੀ ਗੱਲ ਹੈ ਕਿ ਇਹ ਜਿਹੜੇ ਬ੍ਰਾਂਡ ਹੋ ਗਏ, ਜਿੱਦਾਂ ਲੂਈ ਵਟੋਨ, ਇਹ ਕਦੇ ਮਤਲਬ ਲੋ ਪ੍ਰਾਈਸ 'ਤੇ ਨਹੀਂ ਲਾਉਂਦੇ ਕਿ ਆਪਣੇ ਕਸਟਮਰ ਦੂਜੇ ਨੂੰ ਫੀਲ ਨਾ ਹੋਵੇ ਕਿ ਇਹ ਤਾਂ ਮੈਂ ਇੰਨੇ ਪ੍ਰਾਈਸ 'ਤੇ ਲਿਆ ਹੈ। ਤਾਂ ਕਰਕੇ ਆਪਣਾ ਜੇ ਨਵਾਂ ਇਹਨਾਂ ਦਾ ਪ੍ਰੋਡਕਟ ਆਵੇ ਤੇ ਇਹ ਦੂਜੇ ਪ੍ਰੋਡਕਟ ਨੂੰ ਸੁੱਟ ਦਿੰਦੇ, ਮਤਲਬ ਉਹਨੂੰ ਡਿਸਕਾਰਡ ਕਰ ਦਿੰਦੇ, ਪਰ ਉਹਨੂੰ ਕਲੀਅਰੈਂਸ 'ਤੇ ਲਾ ਕੇ ਦੂਜੇ ਸਟੋਰਾਂ ਵਾਂਗੂ ਨਹੀਂ ਵੇਚਦੇ। ਇਹ ਵੀ ਇੱਕ ਵਧੀਆ ਇਹਨਾਂ ਦਾ ਪੁਆਇੰਟ ਆ। ਪਰ ਮੇਰਾ ਪੁਆਇੰਟ ਕਦੇ ਵੀ ਇਹ ਨਹੀਂ ਕਿ ਫੈਸ਼ਨ ਖਰਾਬ ਹੈ, ਪਰ ਜੇ ਲੌਜਿਕ ਨਾਲ ਫੈਸ਼ਨ ਦਾ ਮੁਕਾਬਲਾ ਕਰੀਏ, ਫੀਲ ਆਉਣੀ ਚਾਹੀਦੀ ਹੈ, ਨਾ ਕਿ ਬਸ ਬ੍ਰਾਂਡ ਪਹਿਨਿਆ। ਹੁਣ ਪੰਜ ਹਜ਼ਾਰ ਡਾਲਰ ਦੀ ਟੀ-ਸ਼ਰਟ ਹੋਵੇ ਜਾਂ ਹੰਡਰਡ ਡਾਲਰ ਦੀ, ਜੇ ਬਾਡੀ ਲੈਂਗੁਏਜ, ਸਮਾਈਲ ਤੇ ਸਿੰਪਲੀਸਿਟੀ ਓਨੈਸਟ ਹੋਵੇ ਨਾ, ਤਾਂ ਸਟਾਈਲ ਆਪਣੇ ਆਪ ਆਉਂਦੀ ਜਾਂਦੀ ਹੈ। ਹੁਣ ਤੁਸੀਂ ਕੀ ਸੋਚਦੇ ਕਿ ਜਿਹੜਾ ਬੈਲੈਂਸੀਆਗਾ ਦੀ ਪੱਚੀ ਸੌ ਡਾਲਰ ਦੀ ਟਰੈਸ਼ ਬੈਗ ਖਰੀਦੋਗੇ ਜਾਂ ਘਰ ਦੀ ਇੱਕ ਦੋ ਡਾਲਰ ਦੀ ਜਿਹੜੀ ਆਉਂਦੀ ਹੈ, ਜਾਂ ਸਟ੍ਰੈਸ ਫਰੀ ਜ਼ਿੰਦਗੀ ਚਲਾਓਗੇ? ਕਮੈਂਟ ਕਰਕੇ ਜ਼ਰੂਰ ਦੱਸਣਾ।